ਵੀਰੇ ਦੁਗਾਲ ਖੜੇ ਆ, ਇਹ ਦੁਗਾਲ ਨਾ ਬਰਸਾਤੀ ਚੋਇਆ ਜਿਹੜਾ, ਤੇ ਇਹ ਟੁੱਟ ਗਿਆ ਇੱਥੇ। 70-80 ਕਿੱਲੇ ਜ਼ਮੀਨ ਦੇ ਨੇ ਜਿਹੜੇ ਇੱਥੇ ਬੰਦਿਆਂ ਕੋਲ ਠੇਕੇ ਤੇ ਵੀ ਲਏ ਹੋਣੇ ਆ, ਸਾਰੀ ਡੁੱਬ ਗਈ ਹੈ। ਤੇ ਪਿੰਡ ਵਾਲੇ ਲੱਗੇ ਹੋਏ ਨੇ ਬੰਦੇ, ਡਏ ਨੇ ਲਾਣ ਮਿੱਟੀ। ਉਧਰ ਘੱਗਰ ਦਾ ਰੌਲਾ ਪਿਆ ਹੈ ਤੇ ਇਹ ਵੀ ਘੱਗਰ ਨਾਲੋਂ ਖਤਰਨਾਕ ਹੈ, ਕਿਉਂਕਿ ਇਹ ਵੀ ਬੜੀ ਮਾਰ ਕਰਦਾ ਹੈ। ਜਿਹੜੇ ਪਿੰਡਾਂ ਦੇ ਨਾਲ ਲੱਗਦਾ ਨਾ ਜਾਂ ਲੰਘਦਾ, ਉਹਨਾਂ 'ਚ ਵੀ ਬਹੁਤ ਮਾਰ ਕਰਦਾ। ਤੇ ਤੁਸੀਂ ਹਿਸਾਬ ਲਾ ਲਓ ਪਾਣੀ ਕਿੰਨਾ। ਇਹ ਆ ਜਿਹੜੀ ਪਟੜੀ ਹੈ ਨਾ, ਆ ਜ਼ਮੀਨ ਤੋਂ 7-8 ਫੁੱਟ ਉੱਚੀ ਆ ਜਿਹੜੀ ਪਟੜੀ ਹੈ। ਤੇ ਤੁਸੀਂ ਪਾਣੀ ਵੇਖ ਲਓ ਕਿੰਨਾ ਕਿੰਨਾ ਬਰਾਬਰ ਖੜਾ। ਤੇ ਇਹਨਾਂ ਬੰਦਿਆਂ ਦਾ ਵੀ ਬਹੁਤ ਨੁਕਸਾਨ ਹੋਇਆ ਵਿਚਾਰਿਆਂ ਦਾ। ਤੇ ਬੰਦੇ ਬਹੁਤ ਸੇਵਾ ਡਏ ਨੇ ਕਰਨ ਇੱਥੇ ਵੀ, ਪਿੰਡ ਵਾਲੇ ਹੋਰ ਜਿੰਨੇ ਵੀ ਨੇ ਬੰਦੇ। ਕਈ ਥਾਵਾਂ ਤੋਂ ਜਿਹੜਾ ਬੰਨ੍ਹ ਨੇ
ਆਪਣੀ ਤਰਫ
ਉਹ ਪਤਲਾ ਤੇ ਉਹਦੇ ਕਰਕੇ ਫਿਰ ਇੱਥੇ ਇਹਨਾਂ ਨੇ ਤੋੜੇ ਵਗੈਰਾ ਲਾਏ ਨੇ। ਤੇ ਪਿੰਡ ਦੇ ਸਰਪੰਚ ਸਾਹਿਬ ਨੇ ਵੱਡੀ ਦੁਗਾਲ ਦੇ, ਇਹ ਵੀ ਨਾਲ ਲੱਗੇ ਹੋਏ ਨੇ। ਬੰਦੇ ਤੋੜੇ ਤੂੜੇ ਲੈ ਕੇ ਸਾਰੇ ਲੱਗੇ ਨੇ ਬੰਨ੍ਹ ਬੰਨ੍ਹਣ ਵਾਸਤੇ, ਜਵਾਕ ਵੀ ਛੋਟੇ ਛੋਟੇ। ਇਹ ਆਪਣੇ ਪਿੰਡ ਦੇ ਸਰਪੰਚ ਸਾਹਿਬ ਨੇ ਇੱਥੋਂ ਦੇ। ਸਰਪੰਚ ਸਾਹਿਬ ਜੀ, ਕਿਵੇਂ ਫਿਰ ਇਹ ਸਾਰਾ ਪ੍ਰਸ਼ਾਸਨ ਨੇ ਕੋਈ ਦਿੱਤਾ ਸਮਾਨ ਕਿ ਤੁਸੀਂ ਆਪਣੇ ਲਈ ਦਿਓ ਕਰਨਾ ਜੀ?
ਨਹੀਂ, ਪ੍ਰਸ਼ਾਸਨ ਨੇ ਸਾਨੂੰ ਥੈਲੇ ਵਗੈਰਾ ਜੀ ਸਾਰੇ ਮੁਹੱਈਆ ਕਰਾਏ ਨੇ।
ਅੱਛਾ ਜੀ।
ਤੇ ਸਵੇਰੇ ਤਾਂ ਐਸਡੀਐਮ ਸਾਹਿਬ ਵੀ ਆ ਗਏ ਸੀ।
ਠੀਕ ਹੈ ਜੀ।
ਤੇ ਕੁਝ ਫੌਜ ਦੇ ਟੁਕੜੀ ਵੀ ਆ ਗਈ ਸੀ।
ਠੀਕ ਹੈ ਜੀ।
ਤਾਂ ਵਧੀਆ ਸਾਥ ਨਾਲ ਤੇ ਬਾਕੀ ਸਾਡੀ ਜਿਹੜੀ ਸੰਗਤ ਹੈ, ਸਵੇਰ ਤੋਂ ਹੀ ਲੱਗੀ ਹੋਈ ਹੈ 6 ਵਜੇ ਤੋਂ, ਤੇ ਅਸੀਂ ਬੰਨ੍ਹ ਪੂਰਨ ਦੇ ਵਿੱਚ ਵੀ ਕਾਮਯਾਬ ਹੋ ਗਏ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪੂਰੀ ਤਰ੍ਹਾਂ ਭਰ ਕੇ ਅਸੀਂ ਉਹਨੂੰ ਬੰਦ ਕਰ ਦਿੱਤਾ ਹੈ। ਤਾਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਇੱਕ ਵਾਰੀ ਮੰਨ ਲਓ ਜੀ ਖਤਰਾ ਜਿਹੜਾ ਉਹ ਟਲ ਗਿਆ, ਯਾਨੀ ਬੰਨ ਤਾਂ ਬੰਨ। ਹੁਣ ਇਹ ਪਾਣੀ ਫਿਰ ਕਿਵੇਂ ਪੱਖਿਆਂ ਰਾਹੀਂ ਇਹ ਵਾਪਸ ਪਾਓਗੇ ਕਿਵੇਂ ਜੀ?
ਹਾਂਜੀ ਹਾਂ, ਹਾਂਜੀ, ਕੋਸ਼ਿਸ਼ ਹੋਊਗੀ ਸਾਡੀ ਜੋ ਵੀ ਫਸਲ ਹੈ ਅਸੀਂ ਇਹਨੂੰ ਬਚਾਵਾਂਗੇ ਪੱਖਿਆਂ ਨਾਲ ਤੇ ਮੋਟਰਾਂ ਨਾਲ ਇਹ ਪਾਣੀ ਵਾਪਸ ਨਾਲੇ ਵਿੱਚ ਕੱਢਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਚਲੋ ਇੱਕ ਇਦਾਂ ਨਾ ਵੀ ਇਹ ਕੰਮ ਜਿਹੜਾ ਸਾਰਾ ਸਾਂਝੇ ਉਪਰਾਲੇ ਨਾਲ ਹੀ ਸਿਰੇ ਚੜ੍ਹਦਾ, ਨੇਪਰੇ ਚੜ੍ਹਦਾ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਤੇ ਸੰਗਤ ਸਾਰੇ ਪਿੰਡ ਦੇ ਬਹੁਤ ਸਾਰੇ ਬੰਦੇ ਲੱਗੇ ਨੇ ਨਾਲ,
ਬੁੱਢਾ ਦਲ ਵੀ ਆਇਆ ਏ।
ਤੇ ਬਾਬੇ ਬੁੱਢਾ ਦਲ ਵਾਲੇ ਵੀ ਪਹੁੰਚੇ ਹੋਏ ਨੇ ਨਿਹੰਗ ਸਿੰਘ। ਇਹ ਦੁਗਾਲ ਵਾਲੇ ਚੋਏ ਤੇ ਖੜੇ ਆਪਾਂ। ਇਹ ਵੀ ਘੱਗਰ ਵਾਂਗੂ ਬਹੁਤ ਮਾਰ ਕਰਦਾ ਜਦੋਂ ਆਉਂਦਾ। ਆਹ 100 ਕਿੱਲੇ ਵਾਂਗੂ ਸਾਰੀ ਡੁੱਬ ਗਈ। ਤੇ ਬੰਦੇ ਦੇ ਨੇ ਬੰਨਣ।